ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਲੋ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਕਨੋਈ ਜਿਲਾ ਸੰਗਰੂਰ ਦੇ ਵਿੱਚ। ਇਹ ਬੋਰ ਦੇ ਵਿੱਚ ਪ੍ਰੋਬਲਮ ਇਹ ਸੀਗੀ ਤੇ ਇਹਦਾ ਫਿਲਟਰ ਸੀ ਉਹ ਸਿੱਜ ਗਿਆ ਸੀਗਾ, ਜਿਸ ਕਾਰਨ ਇਹ ਬੋਰ ਭਰਿਆ ਵੀ ਹੋਇਆ ਸੀਗਾ ਤੇ ਪਾਣੀ ਵੀ ਨਹੀਂ ਪੂਰਾ ਕਰ ਰਿਹਾ ਸੀਗਾ। ਕੱਲ੍ਹ ਆਪਣੀ ਮਸ਼ੀਨ ਇੱਥੇ ਲੱਗੀ ਸੀਗੀ, ਇਹਦੇ ਵਿੱਚ ਆਪਾਂ ਨੇ 60 ਫੁੱਟ ਫਿਲਟਰ ਪਾਤਾ ਤੇ 100 ਫੁੱਟ ਫਿਲਟਰ ਪਾਵਾਂਗੇ। 20 ਫੁੱਟ ਫਿਲਟਰ ਹੋਰ ਲਮਕ ਰਿਹਾ ਜੀ ਤੇ 10 ਆਹ 20 ਫੁੱਟ ਫਿਲਟਰ ਆ ਪਿਆ ਹੈਗਾ। ਤੇ ਕੱਲ੍ਹ ਆਪਣੀ ਟੀਮ ਇੱਥੇ ਆਈ ਸੀ, ਕੱਲ੍ਹ ਉਹਨਾਂ ਨੇ ਆਹ ਰੇਤਾ ਕੱਢਿਆ ਹੈਗਾ, ਜਿਵੇਂ ਕਿ ਤੁਸੀਂ ਇਹ ਦੇਖ ਸਕਦੇ ਹੋਗੇ ਆਹ ਪਿਆ ਹੈਗਾ। ਇਹ ਰੇਤਾ ਉਹਨਾਂ ਨੇ ਕੱਲ੍ਹ ਕੱਢਿਆ ਸੀ ਤੇ ਰੇਤਾ ਖਾਲੀ ਕਰਿਆ ਸੀਗਾ ਬੋਰ ਵਿੱਚੋਂ ਹੀ। ਰੇਤਾ ਖਾਲੀ ਕਰਨ ਤੋਂ ਬਾਅਦ ਜੀ ਆਪਾਂ ਨੇ ਪਾਉਣਾ ਸੀ ਤੇ ਫਿਲਟਰ, ਤੇ ਉਹ ਪਾਉਣ ਲੱਗ ਰਹੇ ਨੇ ਆਪਣੇ ਸਾਰੇ ਟੀਮਮੇਟ, ਫਿਲਟਰ ਪਾਉਣ ਲੱਗ ਰਹੇ ਨੇਗੇ ਜੀ। 60 ਫੁੱਟ ਫਿਲਟਰ ਤੋੜਤਾ ਸੀਗਾ ਤੇ 80 ਫੁੱਟ ਆ ਸੀਗਾ, 20 ਫੁੱਟ ਉਹ ਪਿਆ ਹੈਗਾ ਤੇ ਇਹ ਵੀ ਫਿਲਟਰ ਆਪਾਂ ਇਹਦੇ ਵਿੱਚ ਪਾਵਾਂਗੇ।
ਗਲਾਸ ਹੈਗਾ ਨਾ, ਗਲਾਸ।
100 ਫੁੱਟ ਤੋੜ ਕੇ ਇਹ ਹੱਕ ਆਈਆਂ ਹੋਏ ਕਹਿੰਦੇ ਵੀ ਅੱਜ ਅਸੀਂ ਪਰਮਿਟ ਲਿਆ ਹੋਇਆ ਤੇ ਚਾਲੂ ਕਰ ਦਈਏ। ਮੈਂ ਕਿਹਾ ਇਹ ਸਰੀਆ ਪਾਣਾ।
ਆਏ ਇਹਨੂੰ ਕੀ ਹੁੰਦਾ, ਪਾਣੀ 'ਚ ਜਾ ਕੇ ਤਾਂ ਆਪੇ ਹੌਲਾ ਹੋ ਜੂਗਾ ਇਹ।
ਹੈਂ? ਛੱਡੋਗੇ, ਠੋਕਰ ਨਾਲ ਜਾਊਗਾ ਇਹ।
ਹੈਂ?
ਜਦੋਂ ਮੂਲੀ ਨਹੀਂ ਖੜੀ, ਇਹ ਕਿੱਥੋਂ ਖੜੂਗਾ?
ਹੋਰ। ਕੀ ਸਟੰਟ ਜਿਹੇ ਖੇਡੀ ਜਾਂਦੇ ਨੇ।
ਹੈਂ?
ਆ ਵੀ ਵੱਢਣੀਆਂ ਪੈਣਗੀਆਂ ਪੁੱਤ ਆਪਾਂ ਨੂੰ ਕੱਲ੍ਹ ਨੂੰ।
ਡਿਸਕੋ, ਡਿਸਕੋ।
ਆ ਪੈਰਾਂ 'ਚ ਪਈ ਤੇਰੇ।
ਉਹ ਤੜਕੇ ਫੋਟੋ ਆਈ। ਇੱਕ ਤਾਂ ਲਿਆਉਣੀ ਪਊਗੀ ਆਪਾਂ ਨੂੰ ਆਰੀ, ਪੌੜੀ, ਚਾਕੂ ਆ, ਨਾਲ ਹੀ ਟਰੈਕਟਰ ਟਰਾਲੀ ਜਿਹੜੀ ਵੱਢੀ ਚੱਕ ਕੇ ਲੱਤਾਂ ਟਰਾਲੀ ਦੀ।
ਚੱਕ।
ਉਹ ਰਿਕਾਰਡਿੰਗ ਸਾਨੂੰ ਦੱਸ ਕੇ ਕਰਿਆ ਕਰ ਯਾਰ, ਅਸੀਂ ਬੋਲਣ ਲੱਗੇ ਨਹੀਂ ਦੇਖਦੇ ਵੀ।
ਕੋਈ ਨਹੀਂ,
ਕੋਈ ਨਾ, ਕੋਈ ਨਾ, ਉਹਦਾ ਕੱਟੀ ਜਾਂਦੀ ਹੈ ਜੀ।
ਇਹ ਕੁੱਟੀ ਕਾਹਨੂੰ ਜਾਂਦੀ ਆ, ਵਿੱਚ ਹੀ ਚਾੜ ਦਿੰਦਾ ਯੂਟਿਊਬ ਦੇ। ਉਧਰ ਮੈਂ ਗਲਾ ਕੱਢੀ ਗਿਆ, ਅੰਦਰ ਲੱਗੀ।
ਉਹ ਵੀ ਵਿੱਚ ਹੀ ਪਾਤੀ।
ਐ ਨਾ ਵਿੱਚ ਪਾਇਆ ਕਰਾਂ ਕਿ ਵਿੱਚ ਪਾਉਣਾ।
ਓਏ ਚਲ, ਐ ਤਾਂ ਮਾੜੀ ਬੰਦੇ ਦੀ ਮਸ਼ਹੂਰੀ ਹੈ।
ਮਸ਼ਹੂਰੀ ਨਹੀਂ, ਉਹ ਬਾਈ ਨੇ ਕੀ ਕਿਹਾ ਸੀ ਪਹਿਲਾਂ ਉੱਤੇ?
ਕੀ ਕਿਹਾ?
ਕਹਿੰਦਾ ਬਾਈ ਮੈਂ ਬੁੜੀ ਨੂੰ ਦਿਖਾਉਣ ਲੱਗ ਗਿਆ ਵਿੱਚ, ਕਹਿੰਦਾ ਗਾਲ ਕੱਢਤੀ ਹਰ ਇੱਕ ਖਿੱਚਦੀ ਮੈਂ ਕਹਿੰਦਾ।
ਭਾਈ ਬਹੁਤ ਕੁਛ ਆ, ਊਂ ਤਾਂ ਦੇਖਣਾ ਜੀ ਨਹੀਂ ਯਾਰ, ਉਹ ਤਾਂ ਦੇਖੂਗੀ।
ਕੱਟ ਦਿਆ ਕਰਦਾ।
ਹੁਣ ਤੁਹਾਡੇ ਘਰੇ ਮਾਮੇ, ਤੇਰੇ ਘਰੇ ਸੰਸਕਾਰ ਨੇ ਮਾਮੀ ਦੇ।
ਮਾਂ ਨੇ ਦੇਖਣਾ ਤੂੰ ਤਾਂ।
ਤੁਹਾਡੇ ਜ਼ਿਆਦੇ ਨੇ, ਸਾਡੇ ਤਾਂ ਘੱਟ ਨੇ ਇਹ।
ਭੈਣ ਚੋਦ ਮੇਰੇ
ਅੱਜ
ਅੱਜ ਨਾ ਛੇੜ।
ਸਾਲੇ ਨੇ ਕਟਾ ਦੀ ਵਿਚਾਰੀ ਉਹ ਭੈਣ ਚੋਦ ਨੇ ਇੰਨੀ ਸੇਵਾ ਕਰਾ ਕੇ।
ਕਟਾਤੀ ਮਾਮੀ।
ਹੋਰ ਮਾਮੀ ਕਾਹਨੂੰ ਭੈਣ ਦੇ ਵਰਗੀਆਂ ਚੁਗਲੀਆਂ ਵਾਲੀਆਂ ਨੇ ਪੱਟਦਾ ਘਰ ਭੈਣ ਦੇ ਯਾਰਾਂ ਨੇ।
ਘਰ ਮਾਮਾ ਦਾ ਘਰ ਦੇ ਗੱਲਾਂ
ਹੈ।
ਚੱਲ ਕੋਈ ਨਹੀਂ।
ਅਜੇ ਮੇਰਾ ਸਾਲਾ ਉਹਦੇ ਰੋਹ ਮਾਰੀ ਜਾਂਦਾ।
ਇਹਦੇ ਬੰਨੀ ਤਾਂ ਹਾਂ।
ਹੋਇਆ ਮਾਮੇ ਯਾਰ ਕਰਦਾ ਮੈਂ।
ਘਰ ਦਾ ਮਸਲਾ ਹੈ। ਤੁਸੀਂ ਆਪਦੀ ਗੱਲ ਕਰੋ।
ਤੂੰ ਤਾਂ ਆਪਦੀ ਗੱਲ ਦੱਸ।
ਮੈਂ ਦੱਸ ਵੀ ਉਹ ਬਾਂਦਰ ਵਾਲੀ ਗੱਲ ਤੇ ਅਮਲ ਕਰਨਾ ਕਿ ਨਾ?
ਹਾਂ ਵੀ ਹੁਣ ਕੁੱਤੇ ਖਾਣੀ ਕਰਾ ਕੇ ਹਟਣਾ
ਤੂੰ ਬੈਠਾ ਰਹਿ, ਮੈਂ ਤੈਨੂੰ ਜਾਣਦਾ ਮੇਰਾ ਸਾਲਾ। ਇਹ ਸਾਡੇ ਨਾਲੋਂ ਜ਼ਿਆਦੇ ਗੂੰ ਖਾਂਦੇ ਨੇ ਜੀ, ਇਹ ਜ਼ਿਆਦੇ ਗੂੰ ਖਾਂਦੇ ਨੇ ਸਾਡੇ ਨਾਲ।
ਹੈ।
ਇਹ ਸਾਡੇ ਤਾਂ ਥੋੜ੍ਹੇ ਸਾਂਸ ਬਣੇ ਉਹਨੇ ਤਾਂ ਕਰਕੇ ਚੱਲ ਜਾਂਦਾ ਹੈ।
ਇੱਥੇ ਬੰਨਾ, ਇੱਥੇ ਬੰਨਾ।
ਇਹ ਸਾਡੇ ਨਾਲੋਂ ਵੱਧ ਗੂੰ ਖਾਂਦੇ ਨੇ ਜੇ, ਇਹ ਬਾਂਦਰ ਵੀ ਟਪਾਉਣਗੇ।
ਹੱਸ ਨਹੀਂ ਆਈ। ਦੇਖੋ ਜੀ, ਜਿਹੜਾ ਬੇਸ਼ਰਮ ਆ ਉਹਦਾ ਹਟਦਾ।
ਮਾਮੇ ਯਾਰ ਕੁਛ ਵੀ ਆਉਂ ਪਰ ਫਰਿੱਜ ਦੀ ਕੁਲਫੀ ਨਹੀਂ ਜਮਾਈਆਂ ਕਿਤੇ।
ਓਏ ਛੱਡ ਤੂੰ।
ਸੱਚੀ ਗੱਲ। ਮੈਂ
ਫਰਿੱਜ 'ਚ ਕੁਲਫੀਆਂ ਨਹੀਂ ਜਮਾਈਆਂ ਉਹਦਾ।
ਹਾਂ ਨਹੀਂ ਇਹ ਕਿਸੇ ਨਹੀਂ ਉਹਨਾਂ ਨੂੰ।
ਉਹ ਯਾਰ ਨਾ ਯਾਰ ਇਹਦਾ ਹਿੱਸੇ ਲੈਣੇ ਮਾਮੇ ਯਾਰ।
ਮੈਂ ਕੁਛ ਨਹੀਂ ਕਰਦਾ।
ਕਿਆ ਫਰਿੱਜ 'ਚ ਕੁਲਫੀ ਜਮਾਉਣੀ ਕੀ ਸੌਖੀ ਹੈ?
ਹਾਂ
ਹੈ।
ਸਭ ਕੁਛ ਕਰਨਾ ਪੈਂਦਾ ਪਹਿਲਾਂ।
ਹੋਰ ਲਾ ਦੇ ਇੱਕ।
ਹੁਣ ਕੀ ਕਰਨਾ ਦਾ ਪਾਉਣਾ ਹੱਥ ਚ ਤਾਰ ਕਹੀਂ ਛੱਡਣਾ।
ਬਸ। ਉਹਦੇ ਮੁੰਡੇ ਕਹਿੰਦੇ ਕੱਪੜੇ ਤਾਂ ਨਹੀਂ ਪਾਉਣੀ ਪਾ ਦੇਣਾ ਫੜਾ।
ਚਲ,
ਚੱਲਣ ਦਾ ਹੀ ਤੇਰਾ ਤਾਰ ਨੇ ਵਜਨ ਤਾਰ ਤੂੰ ਤਾਂ ਜਾਊਗੀ ਟੱਪੋ ਟੱਪ।
ਆਹੀ ਬਾਈ ਟੁੱਟੀ ਦਾ ਕੰਮ ਸੀਗਾ। ਮੂਡ ਚੱਕੀ ਫਿਰਦਾ ਸੀਗਾ।
ਆ ਲਿਆਂਦਾ ਪਲਾਸ।
ਰਾਜ ਟੁੱਟ ਦੀ ਕੰਮ ਚੱਕਰ ਨਹੀਂ ਸੀ ਯਾਰ।
ਕੋਈ ਨਾ ਕੇਰਾ ਪਾਣੀ ਜੇ ਟੱਕ ਪਿਆ ਕੇ ਟੁੱਟ ਜਾ ਕੋਈ ਗੱਲ ਨਹੀਂ।
ਥੋੜੀ ਜਿਹਾ ਕੰਮ ਆਇਆ।
ਪਹਿਲੇ ਟੁੱਟ ਜੂ।
ਇਹ ਟੁੱਟ ਗਈ।
ਨਹੀਂ
ਦੂਰੀ ਪਾ ਲੋ।
ਮਰੇ ਉਹਨਾਂ ਦਾ ਕੱਟਦਾ ਮਾਮੇ ਦਾ ਪਤਾ।
ਇਹ ਮੇਰੇ ਸਰੀਆ ਪਿਆ, ਉਹ ਸਰੀਆ ਪਾ ਲਾ, ਸਰੀਆ ਵੀ ਨਹੀਂ ਕੱਟਣ ਨੇ ਵਜਨ।
ਤਾਂ ਪਲਾ ਗਿਆ।
ਬਾਹਲੀ ਗੱਲ ਕੀ ਆ, ਇਹਦਾ ਤਾਰ ਹੈ।
ਸਰੀਏ ਦਾ ਭਰੋਸਾ ਨਹੀਂ ਗਾ, ਚੱਕੇ ਨਾ ਚੱਕਿਆ ਸਰੀਆ ਉਹ ਮੈਲਟ ਹੋਇਆ ਨਰਮ ਹੁੰਦਾ ਉਹ।
ਉਹ ਨਰਮ ਹੈ ਥੋੜਾ ਜਿਹਾ। ਹਾਂ ਜੀ। ਇਹਦੀ ਕੁੰਡੀ ਪੈ ਬਲ ਪੈ ਗਿਆ ਜਦੋਂ ਇਹਦਾ ਮੈਂ
ਮਾਮੇ
ਇਹ ਨਹੀਂ ਉਹ ਕਰਦੀ। ਇਹਦੇ ਨਾਲ ਸਰੀਆ ਬੰਨਿਆ ਹੁੰਦਾ ਇਹ। ਇਹ ਨਹੀਂ ਕਰਦੀ। ਅੱਜ ਐਤਵਾਰ ਕਰਕੇ ਦੁਕਾਨਾਂ ਤੋਂ ਤਾਰ ਤੱਕ ਤੋਂ ਮਿਲੀ ਨਹੀਂ। ਬੋਰਾਂ ਵਾਲਿਆਂ ਨੂੰ ਕਿਹਾ ਮੈਂ ਕਿਹਾ ਤਾਰ ਦੇ ਦਿਓ ਯਾਰ, ਉਹ ਕਹਿੰਦੇ ਸਾਡੇ ਕੋਲ ਨਹੀਂ, ਨਾ ਰੱਖਦੇ ਨਹੀਂ।
ਇਹ ਰੱਖਦੇ ਨਹੀਂ ਜਿੰਨਾ ਦੇ ਪਾਈਪ ਲੈ ਗਏ।
ਤਾਂਬੇ ਦੀ ਮਿਲ ਜਾਂਦੀ ਉਹ।
ਹੁਣ ਕਿਹਾ ਸੀ ਮੈਂ ਕਿਹਾ ਤਾਂਬੇ ਦੀ ਦੇ ਦੇ, ਕਹਿੰਦਾ ਤਾਂਬੇ ਦੀ ਨਹੀਂ। ਕਹਿੰਦਾ ਅੱਗੇ ਤਾਂ ਅਸੀਂ ਮੋਟਰਾਂ ਮੋਟਰਾਂ ਨਾਲ ਮੜੀ ਜਾਂਦੇ ਤੇ, ਹੁਣ ਕਹਿੰਦਾ ਪਾਉਂਦਾ ਨਹੀਂ ਕੋਈ। 2015 ਦੇ 16 ਚ ਮੋਟਰ ਪਾਈ ਸੀ ਮੈਂ ਕੇ ਉਹ ਨਾਲ ਭੈਣ ਚੋਦ ਦੀ ਮੈਨੂੰ ਲੱਗਦਾ ਵੀ 250 ਫੁੱਟ ਲੰਬੀ ਤਾਰ ਫੜਾਤੀ ਤਾਂਬੇ ਦੀ। ਮੈਂ ਕਿਹਾ ਵੀ ਇਹ ਕਹਿੰਦੇ ਵੀ ਇਹ ਥੱਲੋਂ ਮੋਟਰ ਨਾਲ ਉਹ ਕਰਕੇ ਰੱਖਿਓ, ਬੰਨ ਕੇ ਲਿਆਇਓ ਇਹਨੂੰ ਨਾਲ, ਨਾਲੇ ਅਰਥ ਰਹੂਗੀ ਇਹ, ਨਾਲੇ ਉਹ ਕਰੂ ਸਪੋਰਟ ਰਾਡ ਹੈ ਇਹ। ਉਹਦਾ ਭੈਣ ਚੋਦ ਦੀ ਆਹ ਤਾਰ ਵਰਗੀ ਤਾਰ ਹੈ, ਮੋਟਰ 'ਚ ਵਜਨ 1.5 ਕੁਇੰਟਲ।
ਉਹ ਤਾਂ ਹੋਈ ਬਸ ਗੱਡੇ ਨਾਲ ਕੱਟਾ ਬਣਨ ਵਾਲਾ ਕੰਮ ਤੇ ਯਾਰ ਉਹਨਾਂ ਚੱਪਾ
ਕਈ ਵਾਰੀ ਦਾ ਪਾਣੀ ਦਾ ਹੋ ਜਾਂਦਾ।
ਮੈਂ ਇਹ ਮੋਟਰ ਦਾ ਵਜਨ ਕੀ ਚੱਕੂਗੀ?
ਦੇਣਾ।
ਗਾਹਾਂ ਮਿਸਤਰੀ ਨੂੰ ਕਿਹਾ, ਮਿਸਤਰੀ ਕਹਿੰਦਾ ਬਈ ਇਹ ਨਹੀਂ ਭੈਣ ਚੋਦ ਦੀ ਵਜਨ ਵਜਨ ਚੱਕਦੀ ਹੈਗੀ, ਕਹਿੰਦਾ ਇਹਨੂੰ ਮੋੜਿਆ ਉਹਨਾਂ ਦੀ।
ਲੈ ਕੁੰਡੀ ਹੈਗੀ ਆ।
ਉਹ ਵੀ ਤਾਂ ਹੀ ਹੈ, ਦੋ ਮਾਰ ਲਾਂਗੇ।
ਵੱਡੀ ਮੋੜ ਦੇਣੇ ਮਾਮਾ ਹਨਾ।
ਕੁੱਟਣੀ ਪਊ, ਕੁੱਟ ਦੇ ਇੱਕ ਪਾਸੇ।
ਮਾੜੀ ਕੁੱਟ ਲੈਂਦੇ ਆ ਜੂ ਹੋਰ ਨਟ ਜਾਂ ਨਿਕਲੂ ਨਹੀਂ।
ਕੱਟ ਦੇ।
ਸਰੀਏ ਦੀ ਬਣਾ ਲਾ ਫੱਟਾ ਜੀ। ਆਹ ਥੋੜੀ ਟੁੱਟੀ ਓਏ ਆ ਸਰੀਏ ਦੀ ਬਣਾ ਲਾ। ਆਦਾ ਗਈ ਹੋਈ।
ਟੁੱਟ ਗਈ ਹੁਣ।
ਉਹ ਸਰੀਏ ਦੀ ਬਣਾ ਲਾ ਉਹਦੀ।
ਕਾਸੇ ਹੋਰ ਨਾਲ ਕੁੱਟ ਲੈ।
ਇਹਦੀ ਸਰੀਆ ਪਿਆ ਤੇਰੇ।
ਉਹਦੇ ਵਿੱਚ ਪਈ ਆ ਥੋੜੀ, ਉਹ ਗੱਡੀ ਚੋਂ ਕੱਢਦਾ ਖੜਾ।
ਕੀ ਸਰੀਆ?
ਉਹ 'ਚ ਥੌੜੀ ਪਈ ਹੋਊਗੀ ਗੱਡੀ 'ਚ।
ਨਹੀਂ, ਉਹ ਫੇਰ ਉਹੀ ਕੰਮ ਹੋਊ।
ਉਹਦੇ ਚੱਕ ਲੈ।
ਮਸ਼ੀਨ ਮੋੜ ਲਈ।
ਆਇਆ ਨਹੀਂ ਉਹਦਾ।
ਹੋ ਗਿਆ ਥੋੜੀ ਜਮਾ ਤੇ।
ਕੁੰਡੀਆਂ ਨੇੜੇ ਮੋੜ ਦਿਓ ਮੜੀਆਂ ਜਾਂ ਲੰਬੀਆਂ ਨਾ ਜ਼ਿਆਦੇ ਰੱਖੋ।
ਇਹਦੇ ਘਰ ਦੇ ਬਾਕੀ ਤਾਂ
ਲੈ ਕਿਹੜੀ ਕੁੰਡੀ ਦਿਖਾਈ।
ਬਣਾ ਲੈਂਦੇ ਆ ਜੀ।
ਕੁੱਟਦਾ ਉਹਨੂੰ।
ਮੋੜ ਕੇ ਮਾੜੀ ਜਿਹੀ ਦੇ ਦੇ।
ਰੱਸਣਾ ਰੋਕ ਮੈਂ ਕੋਲ ਮਾਰ ਇੱਥੇ ਨੂੰ ਨਿਕਲਣਾ ਸਿੱਧੀ ਬਾਤ।
ਗੱਡੀ ਓਏ ਛੱਡਾਂ।
ਫਿਰ ਜਾ ਕੇ ਰੱਸਾ ਪਾ ਲੈ, ਰੱਸੇ ਤੇ ਰੋਕ ਲੈ।
ਵਾਜਾ ਨਾ ਵੀਰੇ, 1.5 ਕੁਇੰਟਲ ਵਜਨ ਹੈ।
ਦੇਖੀ ਹਟ ਗਿਆ। ਨਹੀਂ ਰੋਕਣਾ ਹੁੰਦਾ।
ਇੰਨਾ ਟਾਈਮ ਨਹੀਂ ਰੁਕਿਆ ਨਾ, ਪੈਪ ਖੋਲ ਦੇਂਗਾ ਨਾਲ ਦਾ।
ਲੈ।
ਬੋਲਾਂ। ਨਹੀਂ ਰੋਕਣਾ ਮੋਟੂ, ਛੱਡ ਦੇ ਕੋਈ।
ਗਿਆ ਗਿਆ ਪੈਪ।
ਓਏ, ਇਹ ਕੀ ਹੋਇਆ?
ਵਾਲੀ ਪਾਵਾਂਗੇ।
ਬਸ ਹੁਣ ਤਾਂ ਖੜ ਗਿਆ। ਇਹ ਜ਼ੋਰ ਦਿਖਾਉਣਾ ਸੀ।
ਕੋਈ ਫਾਇਦਾ ਨਹੀਂ ਇੰਨੀਆਂ ਰੋਟੀਆਂ ਖਾਣ ਦਾ।
ਆਇਆ ਤੂੰ ਆਜਾ।
ਅਸੀਂ ਤਾਂ ਕਹਿੰਦੇ ਨਹੀਂ ਵੀ ਅਸੀਂ ਰੋਕ ਦਾਂਗੇ। ਸਭ ਤਾਂ ਖਾਲੀ ਫਿਲਟਰ ਚੱਕਿਆ ਨਹੀਂ ਜਾਂਦਾ ਹੈਗਾ, ਰੋਕਣਾ ਤਾਂ ਦੂਰ ਦੀਆਂ ਗੱਲਾਂ ਹੈਂ।
ਮੈਂ ਕਹਿੰਦਾ ਮੈਂ ਸਰੀਆ ਮੋੜ ਦਿੰਦਾ।
ਨਾ।
ਕਹਿ ਰਿਹਾ ਸੀ ਪਹਿਲਾਂ।
ਨਾ ਆ ਮੋੜ ਦਿੰਦਾ।
ਉਹ ਮਰਿਆ ਗੱਪ ਜੀ,
ਉਹਦਾ ਮੁਖਤਿਆਰ ਨੇ ਮੋੜਿਆ ਹੱਥਾਂ ਮਾਰ ਕੇ, ਉਹ ਕਹਿੰਦਾ ਮੈਂ ਹੱਥ ਨਾਲ ਮੋੜ ਦੂੰ।
ਇਹ ਗੱਲਾਂ ਵਾਲੀ ਨੇ ਜੀ, ਗੱਲਾਂ ਵਾਲੀ ਨੇ ਤਾਂ।
ਹੈ ਗੱਲਾਂ ਜ਼ਿਆਦਾ ਮਾਰਦਾ, ਕੰਮ ਘੱਟ ਕਰ।
ਖਾ ਕੇ 15 ਰੋਟੀਆਂ ਗੱਪ ਮਾਰੂਗਾ ਚਾਰ, ਹਨਾ ਹਣੀ ਮੋਦੇ
ਇਹ ਤਾਂ ਘੱਟ ਮਾਰਦਾ। 15 ਰੋਟੀਆਂ ਖਾ ਕੇ ਘੱਟੋ ਘੱਟ 25 30 ਗੱਪ ਤਾਂ ਮਾਰੇਗਾ।
ਨਾ ਜੀ। ਅਸੀਂ ਹੋਰ ਹੋਰ ਗੱਪ ਦੀ ਗੱਲ ਕਰਦੇ ਹਾਂ ਥੋੜਾ ਜਿਹਾ ਜੀ।
ਦੌੜਦਾ
ਮੋਟੂ ਕੱਢ ਕੇ ਜਰਕ ਨੇ ਪਾ ਦੇ।
ਨਹੀਂ।
ਪਾ ਦੇ, ਇੱਥੇ ਪਾ ਦੇ।
ਇਹ ਚ ਮੋਹ ਚ ਕੰਮ ਬੁੱਕ ਬਾਰੇ ਕਰਦੇ ਆ।
ਇਹ ਕਾਹਨੂੰ ਪੁੱਛੂ ਯਾਰ ਤੂੰ ਆ।
ਦੇਖ ਲੈ ਮਿਸਤਰੀ ਹਾਲ, ਦੇਖ ਲੈ ਮਿਸਤਰੀਆਂ ਦੇ।
ਸੱਟ ਮਾਰ ਮਾਰ ਲਾ ਵੀ।
ਥੋੜਾ ਜਿਹਾ।
ਥੱਲੇ ਦੱਬ ਲਾ ਤਾ ਮਾੜਾ ਜਿਹਾ ਨੂੰ।
ਯਾਰ ਤੇਰੇ ਨਾਲ ਹੀ ਲੋਟ ਆਊ, ਤੇਰੇ ਨਾਲ ਵੀ ਲੋਟ ਆਊ।
ਇਹਦੇ ਚੱਕਰ ਨਹੀਂ ਬੰਦੇ ਹਨਾ, ਹਨਾ ਮੋਟਿਆ?
ਸਰਵਾਈ ਵਾਲਾ ਹੈ ਬੰਦਾ ਇਹ।
ਸਵਾਲ ਕਿਉਂ ਬਈ ਯਾਰ?
ਚੱਕਰ ਵੱਧ ਬਣਾਉਂਦਾ ਥੋੜੇ ਜਿਹੇ।
ਵੱਧ ਬਣਾਉਂਦਾ ਗਾ।
2 ਘੰਟੇ ਚਾਹੀਦੇ ਨੇ ਔਰ 2 ਟਾਈਮ
2 ਘੰਟੇ ਰੈਸਟ ਚਾਹੀਦੀ ਹੈ।
ਹੈ।
2 ਘੰਟੇ ਰੈਸਟ।
ਰੈਸਟ ਨਾ ਵੱਧ ਚਾਹੀਦੀ ਆ, ਦੋ ਨਹੀਂ।
ਕੰਮ ਦਾ ਭਾਵੇਂ ਗਾਲੇ ਵਾਂਗੂ ਮੈਂ ਕਰਾਂ ਭਾਵੇਂ ਦੇ
ਜ਼ਿਆਦਾ ਰਾਸ ਨਹੀਂ ਆਉਂਦਾ ਬੰਦੇ ਦੀ।
ਜਾਂ ਮਾਰ ਹੈਂਡਲ।
ਚੱਕ ਲਾਂਗੇ ਯਾਰ।
ਇਹ ਗੱਲ ਦੇਖੀ ਮੜਾ।
ਮਾਰ ਦੇ ਮਾੜਾ ਜਿਹਾ ਯਾਰ।
ਅਰੇ ਹਾਂ, ਹੌਲੀ ਹੌਲੀ।
ਆ ਜਾ ਓਏ, ਤੇਰਾ ਦੇਖ ਲੈਨੇ ਕੱਚੇ ਨੂੰ।
ਮੈਨੂੰ ਲੱਗਦਾ ਵੀ ਫਿਰ ਇਹ ਗਲੀ ਫੁੱਟੀ ਕੱਢਤੀ ਉਹਨੇ ਹਨਾ।
ਨਹੀਂ, ਗਲੀ ਤਾਂ ਠੀਕ ਹੈ।
ਆ ਜਾ ਓਏ ਬਾਈ ਬਿੰਦੂ ਆਈ।
ਫੜੇ ਦੇਖ ਲਈ ਉਹਨੇ ਚੱਕ ਕੇ।
ਆ ਕੱਢ ਦਾਂਗੇ, ਰੱਸੀ ਕੱਢਣੀ ਆ ਹੈਂਡਲ ਮਾਰ।
ਗਾਸ ਕੇ ਦੇਖ ਲਓ, ਨਹੀਂ ਪਰ ਨਹੀਂ ਛੱਡ ਦਾਂਗੇ।
ਕਾਹਨੂੰ, ਇੱਕ ਮਿੰਟ ਖੜ ਜਾ।
ਕੱਕਾ ਨਾ ਹੈਂਡਲ ਮਾਰ ਮਾੜਾ ਜਿਹਾ।
ਦੇਖ।
ਖੜ ਜਾ, ਹੈਂਡਲ ਮਾਰ ਦੇ ਨਾ।
ਮੈਂ ਲੋਚ ਪਾ ਲਾ ਕਰਾਂ। ਚੱਲ।
ਦੂਜੀ ਤਾਰ ਕਿੱਥੇ ਆ ਬਾਈ? ਇੱਕੋ ਹਟ ਜਾ ਬਾਈ, ਚੱਕੀ ਨਾਲ ਇਹ ਤਾਂ ਟੁੱਟੂਗਾ। ਦੂਜੀ ਤਾਰ ਕਿੱਥੇ ਉਰੇ ਪਈ ਤੀ ਹੋਰ?
ਇੱਥੇ ਵੀ ਆ।
ਹਟ ਜੀ। ਉਹਦੇ ਵਿੱਚ ਹੀ ਆ ਨਾ, ਉਹਦੇ ਵਿੱਚ ਹੀ ਆ ਕੇ ਹੋਰ ਨਾ ਉਸੇ ਨੂੰ ਐਵੇਂ ਕਰ ਉਹ ਗਲੀ ਦੇ ਦੂਜੀ ਧਾਰ ਲੱਗ ਜੂ। ਇੱਥੇ ਨਹੀਂ ਲੋਟ।
ਆ ਜਾਂਦਾ ਤੋਲ ਮੜਾ ਜਿਹਾ।
ਤੋਲ ਤਾਂ ਸਹੀ ਮਾੜਾ ਜਿਹਾ, ਫਿਰ ਪਤਾ ਲੱਗੂਗਾ।
ਤੋਲੀ ਮੜਾ ਓਏ, ਆ ਜਾਂਦਾ ਤੋਲ ਮੜਾ ਜਿਹਾ।
ਬਸ ਠੀਕ ਆ।
ਜੇ ਪਾਣੀ ਚ ਵਾ ਗਿਆ ਫੇਰ ਨਹੀਂ ਹਿੰਮਤ ਨਾਲ ਕੱਢ ਦੇ, ਪਾਣੀ ਚ ਭੇਜ ਦੇ ਕਰਕੇ।
ਆ ਚੱਕ ਮੜਾ ਜਿਹਾ। ਆ ਨਾ ਚੱਕੀ ਹੁਣ, ਨਾ ਚੱਕੀ ਹੁਣ, ਨਾ ਚੱਕੀ ਮਾਰ। ਤੇਰਾ ਬਾਬਾ ਨਹੀਂ ਹੋ ਯਾਰ ਭਾਈ, ਤੂੰ ਆੜ ਹੈਗਾ ਡਬਲ ਮਾਰ। ਯਾਰ ਕੋਈ ਪਤਾ ਨਹੀਂ ਕਿਹੜਾ ਟੱਪ ਗਿਆ। ਕੋਲਾ ਹੀ ਆ, ਉਹਦਾ ਟੁੱਟਣਾ ਹੀ ਆ ਉਹਦਾ।
ਇੱਧਰ ਭਾਈ ਭਾਈ ਹੱਥ ਭਾਈ ਹੱਥ।
ਕੋਈ ਨਹੀਂ ਆਦਾ, ਮੈਂ ਬਣਾ ਕੇ ਰੱਖੂਗਾ ਇੱਧਰ।
ਭਾਈ ਭਾਈ ਮੜਾਏਗਾ
ਚਲੋ, ਹੁਣ ਚੱਕ ਲਾ ਤਾਂ ਨੂੰ।
ਉਹ ਤੋਂ ਨਾ ਕਹੀਂ ਨੇ।
ਖੜ ਜਾ।
ਰੱਸੀ ਖੋਲ ਯਾਰ ਤੂੰ, ਰੱਸੀ ਖੋਲ ਆਪਦੀ। ਵੱਡੀ ਆ ਛੋਟੀ ਵਗ ਜੂਗੀ ਚੁੱਕ ਕੇ।
ਨਿਕਲ ਗਈ, ਨਿਕਲ ਗਈ, ਨਿਕਲ ਗਈ। ਮੈਂ ਇੱਧਰ ਨੂੰ ਨਾ ਕਰ, ਇੱਧਰ ਛੇੜੋ ਨਾ, ਛੇੜੋ। ਤੇਰੇ ਅਸੀਂ ਕੱਢ ਹੋਣਾ।
ਛੇਤੀ, ਛੇਤੀ ਕੱਢੋ, ਛੇਤੀ ਕੱਢ। ਝੂਟਾ ਨਾ ਮਰਵਾਈਂ, ਥੱਲੇ ਜਾਣ ਦੇ ਹੁਣ ਓਏ। ਥੱਲੇ ਜਾਣ ਦੇ, ਰੋਕੀਂ ਨਾ, ਆਉਣ ਦੇ, ਆਉਣ ਦੇ। ਤੁਰ ਪਏ ਤੇ ਜਾਣ ਦੇ, ਰੋਕੀਂ ਨਾ, ਰੋਕੀਂ ਨਾ, ਜਾਣ ਦੇ, ਝੂਟਾ ਰੋਕ ਕੇ ਜਾਣ ਦੇ, ਜਾਣ ਦੇ, ਜਾਣ ਦੇ। ਬ੍ਰੇਕ ਜਾਣ ਦੇ, ਜਾਣ ਦੇ, ਥੱਲੇ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਥੱਲੇ ਆਉਣ ਦੇ। ਬ੍ਰੇਕ ਨਾ, ਰੋਕਣਾ, ਥੱਲੇ ਆਉਣ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਹਾਂ।
ਚੱਕ ਓਏ। ਇਹਨਾਂ ਲੰਘ ਗਿਆ ਬਾਕੀ।
ਲਓ ਜੀ, ਫਿਲਟਰ ਆਪਣਾ ਫਾਈਨਲੀ ਛੱਡਿਆ ਗਿਆ ਤੇ ਹੁਣ ਆਪਾਂ ਪਾਵਾਂਗੇ ਜੀ ਬੋਰ ਦੇ ਵਿੱਚ ਮੋਟਰ। ਇੱਧਰ ਰਹੀ ਆਪਣੀ ਟਰਾਲੀ ਦੇ ਵਿੱਚ ਮੋਟਰ ਆ ਗਈ ਤੇ ਪਿੱਛੇ ਡਰਾਈਵਰੀਆਂ ਡਰੂਵਰੀਆਂ।
ਰੱਸਾ ਲਿਆਵਾਂ।
ਹਾਂ, ਧਰ ਦਾਂਗੇ।
ਕਿਵੇਂ ਚੱਕਣੀ?
ਆ ਚੱਕ ਲਈ, ਆ ਜਾਲੀ ਚੱਕ ਲਈ। ਆ ਰੱਸਾ ਲਿਆ ਫਿਰ।
ਕਰ ਦੇ ਇੱਕ ਮਿੰਟ।
ਆ ਚੱਲੀ ਜੀ ਆਪਣੀ ਮੋਟਰ।
ਆਪਣੇ ਤਾਂ ਦੋ ਬੰਦਿਆਂ ਨਾਲ ਬਣਦੀ ਯਾਰ ਆਪਣੀ, ਇੱਕ ਤਾਂ ਜਨਰੇਟਰ ਵਾਲਿਆਂ ਨਾਲ, ਇੱਕ ਤਾਂ ਕੁਲਵਿੰਦਰ ਕੇ, ਉਹਨਾਂ ਨੇ ਵੇਚਤਾ ਵੀਰ ਦਾ ਤੇ ਕੁਲਵਿੰਦਰ ਦਾ ਸਾਂਝਾ ਸੀ।
ਆ ਪਿੰਡ ਤੁੰਗਾ ਬਾਈ, ਜਿਹੜਾ ਆਪਾਂ ਨੇ ਕਨੋਈ ਬੋਰ ਦੇ ਉਹ ਕਰਿਆ ਸੀ, ਠੀਕ ਕਰਿਆ ਸੀ, ਚਲਾਤਾ ਸੀ।
ਸਰਪੰਚ ਦੀ ਫੋਟੋ ਲੈ ਲੈਣਾ ਹੋਰ।